ਸਾਰੰਗ ਮਹੱਲਾ ਪੰਜਵਾਂ, ਚੌਪਦੇ ਘਰ ਪਹਿਲਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਸਤਿਗੁਰ ਮੂਰਤ ਕੋ ਬਲ ਜਾਉ, ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ, ਸਫਲ ਦਰਸ਼ਨ ਕਦ ਪਾਉ। ਰਹਾਉ। ਅਨਾਥਾਂ ਕੋ ਨਾਥ ਸਰਬ ਪ੍ਰਤਿਪਾਲਕ, ਭਗਤ ਵਛਲ ਹਰਿ ਨਾਉ। ਜਾ ਕੋ ਕੋਇ ਨ ਰਾਖੈ ਪ੍ਰਾਣੀ, ਤਿਸ ਤੂੰ ਦੇਹਿ ਅਸਰਾਉ। ਨਿਧਰਿਆਂ ਧਰ ਨਿਗਤਿਆਂ ਗਤ, ਨਿਥਾਵਿਆਂ ਤੂੰ ਥਾਉ। ਦਹ ਦਿਸ ਜਾਉ ਤਹਾਂ ਤੂੰ ਸੰਗੇ, ਤੇਰੇ ਕੀਰਤ ਕਰਮ ਕਮਾਉ। ਏਕਸ ਤੇ ਲਾਖ, ਲਾਖ ਤੇ ਏਕਾ, ਤੇਰੀ ਗਤ ਮਿਤ ਕਹਿ ਨਾ ਸਕਾਉ। ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈਐ, ਸਭ ਤੇਰੋ ਖੇਲ ਦਿਖਾਉ। ਸਾਧਨ ਕਾ ਸੰਗ ਸਾਧ ਸਿਉ ਗੋਸ਼ਟ, ਹਰ ਸਾਧਨ ਸਿਉ ਲਿਵ ਲਾਉ। ਜਨ ਨਾਨਕ ਪਾਇਆ ਹੈ ਗੁਰਮਤਿ, ਹਰਿ ਦੇਹੁ ਦਰਸ ਮਨ ਚਾਉ। ਸਾਰਗ ਮਹੱਲਾ ਪੰਜਵਾਂ, ਚੌਪਦੇ ਘਰ ਪਹਿਲਾ। ਇਕ ਓਅੰਕਾਰ ਸਤਿਗੁਰ ਪ੍ਰਸਾਦਿ। ਸਤਿਗੁਰ ਮੂਰਤ ਕੋ ਬਲ ਜਾਉ, ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ, ਸਫਲ ਦਰਸ਼ਨ ਕਦ ਪਾਉ। ਰਹਾਉ। ਅਨਾਥਾਂ ਕੋ ਨਾਥ ਸਰਬ ਪ੍ਰਤਿਪਾਲਕ, ਭਗਤ ਵਛਲ ਹਰਿ ਨਾਉ। ਜਾ ਕੋ ਕੋਇ ਨ ਰਾਖੈ ਪ੍ਰਾਣੀ, ਤਿਸ ਤੂੰ ਦੇਹਿ ਅਸਰਾਉ। ਨਿਧਰਿਆ ਧਰ ਨਿਗਤਿਆ ਗਤ, ਨਿਥਾਵਿਆ ਤੂੰ ਥਾਉ। ਦਹਿ ਦਿਸ ਜਾਉ ਤਹਾਂ ਤੂੰ ਸੰਗੇ, ਤੇਰੀ ਕੀਰਤ ਕਰਮ ਕਮਾਉ। ਏਕਸ ਤੇ ਲੱਖ, ਲੱਖ ਤੇ ਏਕਾ, ਤੇਰੀ ਗਤ ਮਿਤ ਕਹਿ ਨਾ ਸਕਾਉ। ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈਐ, ਸਭ ਤੇਰੋ ਖੇਲ ਦਿਖਾਉ। ਸਾਧਨ ਕਾ ਸੰਗ ਸਾਧ ਸਿਉ ਗੋਸ਼ਟ, ਹਰ ਸਾਧਨ ਸਿਉ ਲਿਵ ਲਾਉ। ਜਨ ਨਾਨਕ ਪਾਇਆ ਹੈ ਗੁਰਮਤਿ, ਹਰ ਦੇਹੁ ਦਰਸ ਮਨ ਚਾਉ। ਸਾਰੰਗ ਮਹੱਲਾ ਪੰਜਵਾਂ ਚੌਪਦੇ ਘਰ ਪਹਿਲਾ। ਇਕ ਓਅੰਕਾਰ ਸਤਿਗੁਰ ਪ੍ਰਸਾਦਿ। ਸਤਿਗੁਰ ਮੂਰਤ ਕਉ ਬਲ ਜਾਉ, ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ, ਸਫਲ ਦਰਸ਼ਨ ਕਦ ਪਾਉ। ਰਹਾਉ। ਅਨਾਥਾਂ ਕੋ ਨਾਥ ਸਰਬ ਪ੍ਰਤਿਪਾਲਕ, ਭਗਤ ਵਛਲ ਹਰ ਨਾਉ। ਜਾ ਕੋ ਕੋਇ ਨ ਰਾਖੈ ਪ੍ਰਾਣੀ, ਤਿਸ ਤੂੰ ਦੇਹਿ ਅਸਰਾਉ। ਨਿਧਰਿਆ ਧਰ ਨਿਗਤਿਆ ਗਤ, ਨਿਥਾਵਿਆ ਤੂੰ ਥਾਉ। ਦਹਿ ਦਿਸ ਜਾਉ ਤਹਾਂ ਤੂੰ ਸੰਗੇ, ਤੇਰੀ ਕੀਰਤ ਕਰਮ ਕਮਾਉ। ਏਕਸ ਤੇ ਲੱਖ, ਲੱਖ ਤੇ ਏਕਾ, ਤੇਰੀ ਗਤ ਮਿਤ ਕਹਿ ਨਾ ਸਕਾਉ। ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈਐ, ਸਭ ਤੇਰੋ ਖੇਲ ਦਿਖਾਉ। ਸਾਧਨ ਕਾ ਸੰਗ ਸਾਧ ਸਿਉ ਗੋਸ਼ਟ, ਹਰ ਸਾਧਨ ਸਿਉ ਲਿਵ ਲਾਉ। ਜਨ ਨਾਨਕ ਪਾਇਆ ਹੈ ਗੁਰਮਤਿ, ਹਰ ਦੇਹੁ ਦਰਸ ਮਨ ਚਾਉ। ਸਾਰੰਗ ਮਹੱਲਾ ਪੰਜਵਾਂ, ਚੌਪਦੇ ਘਰ ਪਹਿਲਾ। ਇਕ ਓਅੰਕਾਰ ਸਤਿਗੁਰ ਪ੍ਰਸਾਦਿ। ਸਤਿਗੁਰ ਮੂਰਤ ਕੋ ਬਲ ਜਾਉ। ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੇ। ਸਫਲ ਦਰਸ਼ਨ ਕਦ ਪਾਉ। ਰਹਾਉ। ਅਨਾਥਾਂ ਕੋ ਨਾਥ ਸਰਬ ਪ੍ਰਤਿਪਾਲਕ, ਭਗਤ ਵਛਲ ਹਰਿ ਨਾਉ। ਜਾ ਕੋ ਕੋਇ ਨ ਰਾਖੈ ਪ੍ਰਾਣੀ, ਤਿਸ ਤੂੰ ਦੇਹਿ ਅਸਰਾਉ। ਨਿਧਰਿਆ ਧਰ ਨਿਗਤਿਆ ਗਤ, ਨਿਥਾਵਿਆ ਤੂੰ ਥਾਉ। ਦਹ ਦਿਸ ਜਾਉ ਤਹਾਂ ਤੂੰ ਸੰਗੇ, ਤੇਰੀ ਕੀਰਤ ਕਰਮ ਕਮਾਉ। ਏਕਸ ਤੇ ਲਾਖ, ਲਾਖ ਤੇ ਏਕਾ, ਤੇਰੀ ਗਤ ਮਿਤ ਕਹਿ ਨਾ ਸਕਾਉ। ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈਐ, ਸਭ ਤੇਰੋ ਖੇਲ ਦਿਖਾਉ। ਸਾਧਨ ਕਾ ਸੰਗ ਸਾਧ ਸਿਉ ਗੋਸ਼ਟ, ਹਰ ਸਾਧਨ ਸਿਉ ਲਿਵ ਲਾਉ। ਜਨ ਨਾਨਕ ਪਾਇਆ ਹੈ ਗੁਰਮਤਿ, ਹਰ ਦੇਹੁ ਦਰਸ ਮਨ ਚਾਉ। ਸਾਰੰਗ ਮਹੱਲਾ ਪੰਜਵਾਂ, ਚੌਪਦੇ ਘਰ ਪਹਿਲਾ। ਇਕ ਓਅੰਕਾਰ ਸਤਿਗੁਰ ਪ੍ਰਸਾਦਿ। ਸਤਿਗੁਰ ਮੂਰਤ ਕੋ ਬਲ ਜਾਉ। ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੇ। ਸਫਲ ਦਰਸ਼ਨ ਕਦ ਪਾਉ। ਰਹਾਉ। ਅਨਾਥਾਂ ਕੋ ਨਾਥ ਸਰਬ ਪ੍ਰਤਿਪਾਲਕ, ਭਗਤ ਵਛਲ ਹਰਿ ਨਾਉ। ਜਾ ਕੋ ਕੋਇ ਨ ਰਾਖੈ ਪ੍ਰਾਣੀ, ਤਿਸ ਤੂੰ ਦੇਹਿ ਅਸਰਾਉ। ਨਿ ਧਰਿਆ ਧਰ ਨਿ ਗਤਿਆ ਗਤ, ਨਿ ਥਾਵਿਆ ਤੂੰ ਥਾਉ। ਦਹ ਦਿਸ ਜਾਉ ਤਹਾਂ ਤੂੰ ਸੰਗੇ, ਤੇਰੀ ਕੀਰਤ ਕਰਮ ਕਮਾਉ। ਏਕਸ ਤੇ ਲਾਖ, ਲੱਖ ਤੇ ਏਕਾ, ਤੇਰੀ ਗਤ ਮਿਤ ਕਹਿ ਨਾ ਸਕਾਉ। ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈਐ, ਸਭ ਤੇਰੋ ਖੇਲ ਦਿਖਾਉ। ਸਾਧਨ ਕਾ ਸੰਗ ਸਾਧ ਸਿਉ ਗੋਸ਼ਟ, ਹਰ ਸਾਧਨ ਸਿਉ ਲਿਵ ਲਾਉ। ਜਨ ਨਾਨਕ ਪਾਇਆ ਹੈ ਗੁਰਮਤਿ, ਹਰ ਦੇਹੁ ਦਰਸ ਮਨ ਚਾਉ। ਸਾਰੰਗ ਮਹੱਲਾ ਪੰਜਵਾਂ, ਚੌਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਮੂਰਤ ਕੋ ਬਲ ਜਾਉ, ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ, ਸਫਲ ਦਰਸ਼ਨ ਕਦ ਪਾਉ। ਰਹਾਉ। ਅਨਾਥਾਂ ਕੋ ਨਾਥ ਸਰਬ ਪ੍ਰਤਿਪਾਲਕ, ਭਗਤ ਵਛਲ ਹਰ ਨਾਉ। ਜਾ ਕੋ ਕੋਇ ਨ ਰਾਖੈ ਪ੍ਰਾਣੀ, ਤਿਸ ਤੂੰ ਦੇਹਿ ਅਸਰਾਉ। ਨਿ ਧਰਿਆ ਧਰ ਨਿ ਗਤਿਆ ਗਤ, ਨਿ ਥਾਵਿਆ ਤੂੰ ਥਾਉ। ਦਹ ਦਿਸ ਜਾਉ ਤਹਾਂ ਤੂੰ ਸੰਗੇ, ਤੇਰੀ ਕੀਰਤ ਕਰਮ ਕਮਾਉ। ਏਕਸ ਤੇ ਲਾਖ, ਲੱਖ ਤੇ ਏਕਾ, ਤੇਰੀ ਗਤ ਮਿਤ ਕਹਿ ਨਾ ਸਕਾਉ। ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈਐ, ਸਭ ਤੇਰੋ ਖੇਲ ਦਿਖਾਉ। ਸਾਧਨ ਕਾ ਸੰਗ ਸਾਧ ਸਿਉ ਗੋਸ਼ਟ, ਹਰ ਸਾਧਨ ਸਿਉ ਲਿਵ ਲਾਉ। ਜਨ ਨਾਨਕ ਪਾਇਆ ਹੈ ਗੁਰਮਤਿ, ਹਰ ਦੇਹੁ ਦਰਸ ਮਨ ਚਾਉ।
ਸਾਰੰਗ ਮਹੱਲਾ ਪੰਜਵਾਂ, ਚੌਪਦੇ ਘਰ ਪਹਿਲਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਸਤਿਗੁਰ ਮੂਰਤ ਕੋ ਬਲ ਜਾਊਂ, ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ, ਸਫਲ ਦਰਸ਼ਨ ਕਦ ਪਾਊਂ। ਰਹਾਉ। ਅਨਾਥਾਂ ਕੋ ਨਾਥ ਸਰਬ ਪ੍ਰਤਿਪਾਲਕ, ਭਗਤ ਵਛਲ ਹਰਿ ਨਾਉ। ਜਾ ਕੋ ਕੋਇ ਨ ਰਾਖੈ ਪ੍ਰਾਣੀ, ਤਿਸ ਤੂੰ ਦੇਹਿ ਅਸਰਾਉ। ਨਿ ਧਰਿਆ ਧਰ ਨਿਗਤਿਆ ਗਤ, ਨਿਥਾਵਿਆ ਤੂੰ ਥਾਉ। ਦਹ ਦਿਸ ਜਾਉ ਤਹਾਂ ਤੂੰ ਸੰਗੇ, ਤੇਰੀ ਕੀਰਤ ਕਰਮ ਕਮਾਉ। ਏਕਸ ਤੇ ਲਾਖ, ਲਾਖ ਤੇ ਏਕਾ, ਤੇਰੀ ਗਤ ਮਿਤ ਕਹਿ ਨਾ ਸਕਾਉ। ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈਐ, ਸਭ ਤੇਰੋ ਖੇਲ ਦਿਖਾਉ। ਸਾਧਨ ਕਾ ਸੰਗ ਸਾਧ ਸਿਉ ਗੋਸ਼ਟ, ਹਰ ਸਾਧਨ ਸਿਉ ਲਿਵ ਲਾਉ। ਜਨ ਨਾਨਕ ਪਾਇਆ ਹੈ ਗੁਰਮਤਿ, ਹਰ ਦੇਹੁ ਦਰਸ ਮਨ ਚਾਉ। ਸਾਰੰਗ ਮਹੱਲਾ ਪੰਜਵਾਂ, ਚੌਪਦੇ ਘਰ ਪਹਿਲਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਸਤਿਗੁਰ ਮੂਰਤ ਕੋ ਬਲ ਜਾਊਂ, ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ, ਸਫਲ ਦਰਸ਼ਨ ਕਦ ਪਾਊਂ। ਰਹਾਉ। ਅਨਾਥਾਂ ਕੋ ਨਾਥ ਸਰਬ ਪ੍ਰਤਿਪਾਲਕ, ਭਗਤ ਵਛਲ ਹਰਿ ਨਾਉ। ਜਾ ਕੋ ਕੋਇ ਨ ਰਾਖੈ ਪ੍ਰਾਣੀ, ਤਿਸ ਤੂੰ ਦੇਹਿ ਅਸਰਾਉ। ਨਿ ਧਰਿਆ ਧਰ ਨਿਗਤਿਆ ਗਤ, ਨਿਥਾਵਿਆ ਤੂੰ ਥਾਉ। ਦਹ ਦਿਸ ਜਾਉ ਤਹਾਂ ਤੂੰ ਸੰਗੇ, ਤੇਰੀ ਕੀਰਤ ਕਰਮ ਕਮਾਉ। ਏਕਸ ਤੇ ਲਾਖ, ਲਾਖ ਤੇ ਏਕਾ, ਤੇਰੀ ਗਤ ਮਿਤ ਕਹਿ ਨਾ ਸਕਾਉ। ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈਐ। ਸਭ ਤੇਰੋ ਖੇਲ ਦਿਖਾਉ। ਸਾਧਨ ਕਾ ਸੰਗ ਸਾਧ ਸਿਉ ਗੋਸ਼ਟ, ਹਰ ਸਾਧਨ ਸਿਉ ਲਿਵ ਲਾਉ। ਜਨ ਨਾਨਕ ਪਾਇਆ ਹੈ ਗੁਰਮਤਿ, ਹਰ ਦੇਹੁ ਦਰਸ ਮਨ ਚਾਉ। ਸਾਰਗ ਮਹੱਲਾ ਪੰਜਵਾਂ ਚੌਪਦੇ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਮੂਰਤ ਕੋ ਬਲ ਜਾਉ, ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ, ਸਫਲ ਦਰਸ਼ਨ ਕਦ ਪਾਉ। ਰਹਾਉ। ਅਨਾਥਾ ਕੋ ਨਾਥ ਸਰਬ ਪ੍ਰਤਿਪਾਲਕ, ਭਗਤ ਵਛਲ ਹਰ ਨਾਉ। ਜਾ ਕੋ ਕੋਇ ਨ ਰਾਖੈ ਪ੍ਰਾਣੀ, ਤਿਸ ਤੂੰ ਦੇਹਿ ਅਸਰਾਉ। ਨਿਧਰਿਆ ਧਰ ਨਿਗਤਿਆ ਗਤ, ਨਿਥਾਵਿਆ ਤੂੰ ਥਾਉ। ਦਹਿ ਦਿਸ ਜਾਉ ਤਹਾਂ ਤੂੰ ਸੰਗੇ, ਤੇਰੀ ਕੀਰਤ ਕਰਮ ਕਮਾਉ। ਏਕਸ ਤੇ ਲੱਖ, ਲੱਖ ਤੇ ਏਕਾ, ਤੇਰੀ ਗਤ ਮਿਤ ਕਹਿ ਨਾ ਸਕਾਉ। ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈਐ, ਸਭ ਤੇਰੋ ਖੇਲ ਦਿਖਾਉ। ਸਾਧਨ ਕਾ ਸੰਗ ਸਾਧ ਸਿਉ ਗੋਸ਼ਟ, ਹਰ ਸਾਧਨ ਸਿਉ ਲਿਵ ਲਾਉ। ਜਨ ਨਾਨਕ ਪਾਇਆ ਹੈ ਗੁਰਮਤਿ, ਹਰ ਦੇਹੁ ਦਰਸ ਮਨ ਚਾਉ। ਸਾਰੰਗ ਮਹੱਲਾ ਪੰਜਵਾਂ ਚੌਪਦੇ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ।
ਸਤਿਗੁਰ ਮੂਰਤ ਕੋ ਬਲ ਜਾਉ, ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ, ਸਫਲ ਦਰਸ਼ਨ ਕਦ ਪਾਉ। ਰਹਾਉ। ਅਨਾਥਾਂ ਕੋ ਨਾਥ ਸਰਬ ਪ੍ਰਤਿਪਾਲਕ, ਭਗਤ ਵੱਛਲ ਹਰ ਨਾਉ। ਜਾ ਕੋ ਕੋਇ ਨ ਰਾਖੈ ਪ੍ਰਾਣੀ, ਤਿਸ ਤੂੰ ਦੇਹਿ ਅਸਰਾਉ। ਨਿ ਧਰਿਆ ਧਰ, ਨਿ ਗੱਤਿਆ ਗਤ, ਨਿ ਥਾਵਿਆ ਤੂੰ ਥਾਉ। ਦਹ ਦਿਸ ਜਾਉ ਤਹਾਂ ਤੂੰ ਸੰਗੇ, ਤੇਰੀ ਕੀਰਤ ਕਰਮ ਕਮਾਉ। ਏਕਸ ਤੇ ਲਾਖ, ਲਾਖ ਤੇ ਏਕਾ, ਤੇਰੀ ਗਤ ਮਿਤ ਕਹਿ ਨਾ ਸਕਾਉ। ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈਐ, ਸਭ ਤੇਰੋ ਖੇਲ ਦਿਖਾਉ। ਸਾਧਨ ਕਾ ਸੰਗ ਸਾਧ ਸਿਉ ਗੋਸ਼ਟ, ਹਰ ਸਾਧਨ ਸਿਉ ਲਿਵ ਲਾਉ। ਜਨ ਨਾਨਕ ਪਾਇਆ ਹੈ ਗੁਰਮਤਿ, ਹਰ ਦੇਹੁ ਦਰਸ ਮਨ ਚਾਉ। ਸਾਰੰਗ ਮਹੱਲਾ ਪੰਜਵਾਂ, ਚੌਪਦੇ ਘਰ ਪਹਿਲਾ। ਇਕ ਓਅੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਮੂਰਤ ਕੋ ਬਲ ਜਾਉ, ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ, ਸਫਲ ਦਰਸ਼ਨ ਕਦ ਪਾਉ। ਰਹਾਉ। ਅਨਾਥਾਂ ਕੋ ਨਾਥ ਸਰਬ ਪ੍ਰਤਿਪਾਲਕ, ਭਗਤ ਵੱਛਲ ਹਰ ਨਾਉ। ਜਾ ਕੋ ਕੋਇ ਨ ਰਾਖੈ ਪ੍ਰਾਣੀ, ਤਿਸ ਤੂੰ ਦੇਹਿ ਅਸਰਾਉ। ਨਿ ਧਰਿਆ ਧਰ, ਨਿ ਗੱਤਿਆ ਗਤ, ਨਿਥਾਵਿਆ ਤੂੰ ਥਾਉ। ਦਹ ਦਿਸ ਜਾਉ ਤਹਾਂ ਤੂੰ ਸੰਗੇ, ਤੇਰੀ ਕੀਰਤ ਕਰਮ ਕਮਾਉ। ਏਕਸ ਤੇ ਲਾਖ, ਲਾਖ ਤੇ ਏਕਾ, ਤੇਰੀ ਗਤ ਮਿਤ ਕਹਿ ਨਾ ਸਕਾਉ। ਤੂੰ ਬੇਅੰਤ, ਤੇਰੀ ਮਿਤ ਨਹੀਂ ਪਾਈਐ, ਸਭ ਤੇਰੋ ਖੇਲ ਦਿਖਾਉ। ਸਾਧਨ ਕਾ ਸੰਗ ਸਾਧ ਸਿਉ ਗੋਸ਼ਟ, ਹਰ ਸਾਧਨ ਸਿਉ ਲਿਵ ਲਾਉ। ਜਨ ਨਾਨਕ ਪਾਇਆ ਹੈ ਗੁਰਮਤਿ, ਹਰ ਦੇਹੁ ਦਰਸ ਮਨ ਚਾਉ। ਸਾਰੰਗ ਮਹੱਲਾ ਪੰਜਵਾਂ, ਚੌਪਦੇ ਘਰ ਪਹਿਲਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਮੂਰਤ ਕੋ ਬਲ ਜਾਉ, ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੇ, ਸਫਲ ਦਰਸ਼ਨ ਕਦ ਪਾਉ। ਰਹਾਉ। ਅਨਾਥਾਂ ਕੋ ਨਾਥ ਸਰਬ ਪ੍ਰਤਿਪਾਲਕ, ਭਗਤ ਵਛਲ ਹਰ ਨਾਉ। ਜਾ ਕੋ ਕੋਇ ਨ ਰਾਖੈ ਪ੍ਰਾਣੀ, ਤਿਸ ਤੂੰ ਦੇਹਿ ਅਸਰਾਉ। ਨਿਧਰਿਆ ਧਰ, ਨਿਗਤਿਆ ਗਤ, ਨਿਥਾਵਿਆ ਤੂੰ ਥਾਉ। ਦਹ ਦਿਸ ਜਾਉ ਤਹਾਂ ਤੂੰ ਸੰਗੇ, ਤੇਰੀ ਕੀਰਤ ਕਰਮ ਕਮਾਉ। ਏਕਸ ਤੇ ਲਾਖ, ਲਾਖ ਤੇ ਏਕਾ, ਤੇਰੀ ਗਤ ਮਿਤ ਕਹਿ ਨਾ ਸਕਾਉ। ਤੂੰ ਬੇਅੰਤ, ਤੇਰੀ ਮਿਤ ਨਹੀਂ ਪਾਈਐ, ਸਭ ਤੇਰੋ ਖੇਲ ਦਿਖਾਉ। ਸਾਧਨ ਕਾ ਸੰਗ ਸਾਧ ਸਿਉ ਗੋਸ਼ਟ, ਹਰ ਸਾਧਨ ਸਿਉ ਲਿਵ ਲਾਉ। ਜਨ ਨਾਨਕ ਪਾਇਆ ਹੈ ਗੁਰਮਤਿ, ਹਰ ਦੇਹੁ ਦਰਸ ਮਨ ਚਾਉ। ਸਾਰੰਗ ਮਹੱਲਾ ਪੰਜਵਾਂ, ਚੌਪਦੇ ਘਰ ਪਹਿਲਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਸਤਿਗੁਰ ਮੂਰਤ ਕੋ ਬਲ ਜਾਉ, ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ, ਸਫਲ ਦਰਸ਼ਨ ਕਦ ਪਾਉ। ਰਹਾਉ। ਅਨਾਥਾਂ ਕੋ ਨਾਥ ਸਰਬ ਪ੍ਰਤਿਪਾਲਕ, ਭਗਤ ਵਛਲ ਹਰਿ ਨਾਉ। ਜਾ ਕੋ ਕੋਇ ਨ ਰਾਖੈ ਪ੍ਰਾਣੀ, ਤਿਸ ਤੂੰ ਦੇਹਿ ਅਸਰਾਉ। ਨਿ ਧਰਿਆ ਧਰ, ਨਿ ਗਤਿਆ ਗਤ, ਨਿਥਾਵਿਆ ਤੂੰ ਥਾਉ। ਦਹ ਦਿਸ ਜਾਉ ਤਹਾਂ ਤੂੰ ਸੰਗੇ, ਤੇਰੀ ਕੀਰਤ ਕਰਮ ਕਮਾਉ। ਏਕਸ ਤੇ ਲਾਖ, ਲਾਖ ਤੇ ਏਕਾ, ਤੇਰੀ ਗਤ ਮਿਤ ਕਹਿ ਨਾ ਸਕਾਉ। ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈਐ, ਸਭ ਤੇਰੋ ਖੇਲ ਦਿਖਾਉ। ਸਾਧਨ ਕਾ ਸੰਗ ਸਾਧ ਸਿਉ ਗੋਸ਼ਟ, ਹਰ ਸਾਧਨ ਸਿਉ ਲਿਵ ਲਾਉ। ਜਨ ਨਾਨਕ ਪਾਇਆ ਹੈ ਗੁਰਮਤਿ, ਹਰ ਦੇਹੁ ਦਰਸ ਮਨ ਚਾਉ। ਸਾਰੰਗ ਮਹੱਲਾ ਪੰਜਵਾਂ, ਚੌਪਦੇ ਘਰ ਪਹਿਲਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਸਤਿਗੁਰ ਮੂਰਤ ਕੋ ਬਲ ਜਾਊਂ, ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ, ਸਫਲ ਦਰਸ਼ਨ ਕਦ ਪਾਊਂ। ਰਹਾਉ। ਅਨਾਥਾਂ ਕੋ ਨਾਥ ਸਰਬ ਪ੍ਰਤਿਪਾਲਕ, ਭਗਤ ਵਛਲ ਹਰਿ ਨਾਉ। ਜਾ ਕੋ ਕੋਇ ਨ ਰਾਖੈ ਪ੍ਰਾਣੀ, ਤਿਸ ਤੂੰ ਦੇਹਿ ਅਸਰਾਉ। ਨਿ ਧਰਿਆ ਧਰ, ਨਿ ਗਤਿਆ ਗਤ, ਨਿਥਾਵਿਆ ਤੂੰ ਥਾਉ। ਦਹ ਦਿਸ ਜਾਉ ਤਹਾਂ ਤੂੰ ਸੰਗੇ, ਤੇਰੀ ਕੀਰਤ ਕਰਮ ਕਮਾਉ।
ਏਕਸ ਤੇ ਲਾਖ, ਲਾਖ ਤੇ ਏਕਾ, ਤੇਰੀ ਗਤ ਮਿਤ ਕਹਿ ਨਾ ਸਕਾਉ। ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈਐ, ਸਭ ਤੇਰੋ ਖੇਲ ਦਿਖਾਉ। ਸਾਧਨ ਕਾ ਸੰਗ ਸਾਧ ਸਿਉ ਗੋਸ਼ਟ, ਹਰ ਸਾਧਨ ਸਿਉ ਲਿਵ ਲਾਉ। ਜਨ ਨਾਨਕ ਪਾਇਆ ਹੈ ਗੁਰਮਤਿ, ਹਰ ਦੇਹੁ ਦਰਸ ਮਨ ਚਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।